ਇੱਕ ਬੜੀ ਪਿਆਰੀ ਸ਼ਖਸੀਅਤ ਗੁਰਮੁਖ ਪਿਆਰਿਓ ਸੰਸਾਰ ਦੇ ਵਿੱਚ ਆਈ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਵੇਲੇ ਸੋਲਾਂ ਸੌ ਪੰਦਰਾਂ ਦੇ ਵਿੱਚ। ਗੁਰੂ ਹਰਗੋਬਿੰਦ ਸਾਹਿਬ ਸਤ- ਸਤਿਗੁਰ ਪਾਤਸ਼ਾਹ ਜੀ ਨੇ ਆਪ ਉਹਨੂੰ ਪਾਲ ਪੋਸ ਕੇ ਵੱਡਾ ਕੀਤਾ। ਸ਼ਕਲ ਦਾ ਕੋਈ ਬਹੁਤਾ ਸੋਹਣਾ ਨਹੀਂ ਸੀ ਤੇ ਕੋਈ ਉਹਨੂੰ ਢੇਰਾਂ ਦੇ ਉੱਪਰ ਇੱਕ ਲੇਖੇ ਨਾਲ ਸੁੱਟ ਕੇ ਤੇ ਆਪ ਚਲਿਆ ਗਿਆ। ਸਤਿਗੁਰਾਂ ਨੂੰ ਆਵਾਜ਼ ਸੁਣੀ, ਸਿੱਖਾਂ ਨੂੰ ਆਦੇਸ਼ ਦਿੱਤਾ ਕਿ ਭਾਈ ਇਹ ਜਿਹੜੀ ਆਵਾਜ਼ ਆ ਰਹੀ ਹੈ ਦੇਖੋ ਕਿੱਥੋਂ ਆ ਰਹੀ ਹੈ, ਕੀ ਆਵਾਜ਼ ਹੈ। ਇੱਕ ਲਿਬੜਿਆ ਤਿਬੜਿਆ ਬਦਸੂਰਤ ਦੀ ਸ਼ਕਲ ਵਾਲਾ ਬੱਚਾ ਨਜ਼ਰਾਂ ਆ- ਨਜ਼ਰ ਆਇਆ ਤਾਂ ਸਿੱਖਾਂ ਆਖਿਆ, ਸਤਿਗੁਰ ਪਾਤਸ਼ਾਹ ਇੱਕ ਛੋਟਾ ਜਿਹਾ ਜਵਾਕ ਹੈ, ਬੜਾ ਕੁਥਰਾ ਜਿਹਾ ਹੈ, ਬੜੀ ਅਜੀਬੋ ਗਰੀਬ ਜਿਹੀ ਸ਼ਕਲ ਹੈ। ਸਤਿਗੁਰ ਪਾਤਸ਼ਾਹ ਜੀ ਨੇ ਉਸ ਬੱਚੇ ਦੇ ਬਾਬਤ ਆਖਿਆ, ਭਲਿਓ ਇਹ ਕੁਥਰਾ ਨਹੀਂ, ਇਹ ਤਾਂ ਸੁਥਰਾ ਹੈ। ਤੇ ਉਸ ਬੱਚੇ ਦਾ ਨਾਮ ਉਸ ਦਿਨ ਤੋਂ ਪੈ ਗਿਆ ਸੁਥਰੇ ਸ਼ਾਹ। ਬੜੀ ਪਿਆਰੀ ਸ਼ਖਸੀਅਤ। ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇਹਨੇ ਸੇਵਾ ਨਿਭਾਈ, ਚਰਨਾਂ ਦੀ ਛੋਹ ਪ੍ਰਾਪਤ ਇਹਨੂੰ ਸਤਿਗੁਰਾਂ ਦੀ ਸੇਵਾ ਕੀਤੀ। ਅੱਜ ਤੱਕ ਸਤਿਗੁਰਾਂ ਨੇ ਕਦੇ ਵੀ ਝਿੜਕਿਆ ਨਹੀਂ, ਸਗੋਂ ਪਿਆਰ ਹੀ ਪਿਆਰ ਮਿਲਦਾ ਰਿਹਾ। ਪਰ ਇਹਦਾ ਨਾ ਕੰਮ ਕਰਨ ਦਾ, ਇਹਦਾ ਸੰਗਤਾਂ ਨੂੰ ਸਮਝਾਉਣ ਦਾ ਢੰਗ ਬੜਾ ਵਿਅੰਗਾਤਮਕ ਹੁੰਦਾ ਸੀ। ਹਾਸੋਹੀਣਾ ਇਹਨੇ ਸੰਗਤਾਂ ਨੂੰ ਛੇੜ ਦੇਣਾ, ਇਹਨੇ ਸੰਗਤਾਂ ਨੂੰ ਪਰੇਸ਼ਾਨ ਕਰ ਦੇਣਾ ਤੇ ਉਸ ਤੋਂ ਬਾਅਦ ਇਹਨੇ ਕੋਈ ਨਾ ਕੋਈ ਸਿੱਖਿਆਦਾਇਕ ਗੱਲ ਕਰਨੀ। ਸੰਗਤਾਂ ਨੇ ਵਾਰ-ਵਾਰ ਸ਼ਿਕਾਇਤਾਂ ਕਰਨੀਆਂ, ਪਰ ਹਰ ਵਾਰ ਨਾਮੋਸ਼ੀ ਦਾ ਸਾਹਮਣਾ ਸੰਗਤਾਂ ਨੂੰ ਕਰਨਾ ਪਿਆ। ਪਰ ਇਹਦਾ ਢੰਗ ਬੜਾ ਪਿਆਰਾ ਸੀ। ਇਹਨੇ ਕੋਈ ਨਾ ਕੋਈ ਹਾਸੋਹੀਣੀ ਗੱਲ ਬਣਾ ਕੇ ਰੱਖਣੀ, ਕੋਈ ਨਾ ਕੋਈ ਵਿਅੰਗ ਕੱਸ ਦੇਣਾ। ਗੁਰਮੁਖ ਪਿਆਰਿਓ, ਸਤਿਗੁਰਾਂ ਦੇ ਦੀਵਾਨ ਦੇ ਵਿੱਚ ਵੀ ਹਾਸਾ ਠੱਠਾ ਹੁੰਦਾ ਰਿਹਾ, ਸਤਿਗੁਰਾਂ ਦੇ ਦੀਵਾਨ ਦੇ ਅੰਦਰ ਵੀ ਹਾਸਾ ਮਜ਼ਾਕ ਹੁੰਦਾ ਰਿਹਾ। ਇਹ ਤਾਂ ਸਾਡੇ ਲਈ ਅਫਸੋਸਜਨਕ ਗੱਲ ਹੈ ਵੀ ਅਸੀਂ ਕੇਵਲ ਗੰਭੀਰ ਮਸਲਿਆਂ ਤੇ ਗੱਲ ਕਰਦੇ ਹਾਂ, ਅਸੀਂ ਕਦੇ ਹਾਸੇ ਮਜ਼ਾਕ ਦੇ ਨਾਲ ਗੱਲ ਸਾਂਝਿਆਂ ਕਰਨ ਦਾ ਯਤਨ ਹੀ ਨਹੀਂ ਕੀਤਾ। ਸਤਿਗੁਰ ਪਾਤਸ਼ਾਹ ਜੀ ਨੇ ਵੀ ਬਾਣੀ ਦੇ ਅੰਦਰ ਕਿਤੇ ਕਿਤੇ ਬੜੀਆਂ ਸੁੰਦਰ ਹਾਸੇ ਮਜ਼ਾਕ ਵਾਲੀਆਂ ਉਦਾਹਰਨਾਂ ਦਿੱਤੀਆਂ ਨੇ। ਜਿਵੇਂ ਪਾਤਸ਼ਾਹ ਜੀ ਨੇ ਆਖਿਆ, ਵੇਖੋ ਬੰਦੇ ਦੇ ਹਾਲਾਤ, ਬੈਲ ਕੋ ਨੇਤਰਾ ਪਾਏ ਦੁਹਾਵੈ। ਇਹਨੇ ਬੰਦੇ ਨੇ ਗਾਂ ਚੋਣੀ ਸੀ, ਪਰ ਇਹ ਕਮਲਾ ਬਲਦ ਨੂੰ ਨੇਤਰਾ ਪਾ ਕੇ ਤੇ ਉੱਥੇ ਦੁੱਧ ਚੋਣ ਬਹਿ ਗਿਆ। ਹੁਣ ਇਹ ਹਾਸੋਹੀਣੀ ਗੱਲ ਹੀ ਹੈ।
ਹਾਲਾਤ ਨੇ ਬੰਦੇ ਦੇ। ਜਿਵੇਂ ਬਾਬਾ ਕਬੀਰ ਜੀ ਨੇ ਕਿਹਾ, ਕਹਿੰਦੇ ਮੈਂ ਤਾਂ ਦੁਨੀਆ ਦੇ ਅੰਦਰ ਬੜੀ ਅਜੀਬੋ ਗਰੀਬ ਖੇਡ ਹੁੰਦੀ ਵੇਖ ਰਿਹਾ। ਉਹ ਅਜੀਬੋ ਗਰੀਬ ਖੇਡ ਕੀ ਹੈ? ਕਹਿੰਦੇ ਆਹ ਦੇਖ ਲਓ ਸੰਸਾਰ ਦੇ ਲੋਕਾਂ ਦੇ ਹਾਲ, ਦੁਨੀਆ ਦੁੱਧ ਦੇ ਵਿੱਚ ਦਹੀਂ ਦੇ ਵਿੱਚ ਮਧਾਣੀ ਪਾਉਂਦੀ ਹੈ, ਆਹ ਕਮਲੇ ਲੋਕ ਪਾਣੀ 'ਚ ਮਧਾਣੀ ਪਾ ਕੇ ਬੈਠੇ ਹੈ। ਪਾਣੀ 'ਚ ਮਧਾਣੀ ਪਾ ਕੇ ਭਲਾ ਕੀ ਪ੍ਰਾਪਤ ਹੋਵੇਗਾ? ਹੋਰ ਕਮਾਲ ਦੀ ਗੱਲ ਕੀ ਹੈ? ਹਰੀ ਅੰਗੂਰੀ ਗਧਾ ਚਰੈ, ਨਿਤ ਉੱਠ ਹਾਸੈ ਹੀਂਗੈ ਮਰੈ। ਆਹ ਵੇਖੋ ਗਧਿਆਂ ਦੇ ਹਾਲ, ਥੋੜ੍ਹੀ ਜਿਹੀ ਇਹਨਾਂ ਨੂੰ ਨਵੀਆਂ ਬੇਲਾਂ ਕੀ ਖਾਣ ਨੂੰ ਮਿਲ ਗਈਆਂ, ਛਾਲਾਂ ਹੀ ਮਾਰਦੇ ਫਿਰਦੇ ਨੇ, ਰਿੰਗਦੇ ਐ। ਇਸ ਪ੍ਰਕਾਰ ਨਾਲ ਆਤਮਿਕ ਮੌਤ ਸਹੇੜ ਲੈਂਦੇ ਨੇ। ਮਾਤਾ ਭੈਂਸਾ ਅਮੂਹਾ ਜਾਏ, ਕੁੱਦ ਕੁੱਦ ਚਰੈ ਰਸਾਤਲ ਪਾਏ। ਮਸਤੇ ਹੋਏ ਝੋਟੇ ਵਰਗਾ ਮਨ ਹੋ ਗਿਆ ਇਹਨਾਂ ਦਾ, ਇਹ ਕਿਸੇ ਦੇ ਆਖੇ ਲੱਗਦਾ ਹੀ ਨਹੀਂ, ਇਹ ਆਪ ਦੀਆਂ ਮਨਿਆਈਆਂ ਕਰਦਾ ਏ। ਪਾਤਸ਼ਾਹ ਆਖਦੇ ਨੇ ਛਾਲਾਂ ਮਾਰ ਮਾਰ ਕੇ ਚਰਦਾ ਏ ਤੇ ਆਪ ਦਾ ਨਰਕਾਂ ਨੂੰ ਥਾਂ ਪੱਕਾ ਕਰੀ ਜਾਂਦਾ। ਬੰਦਿਆਂ ਦਾ ਸੁਭਾਅ ਹੋ ਗਿਆ ਨਾ ਇੱਦਾਂ ਦਾ, ਪਿਆਰ ਨਾਲ ਸਮਝਾਇਆ ਨਹੀਂ ਸਮਝਦੇ। ਖਾਸ ਤੌਰ ਤੇ ਸਾਡੀ ਨੌਜਵਾਨ ਪੀੜ੍ਹੀ, ਇਹ ਮਸਤੇ ਹੋਏ ਝੋਟੇ ਨੇ, ਇਹਨਾਂ ਨੂੰ ਜਿੰਨੀ ਮਰਜ਼ੀ ਕੋਈ ਧਰਮ ਦੀ ਕੋਈ ਪਿਆਰ ਦੀ ਗੱਲ ਸਮਝਾ ਦਿਓ, ਇਹਨਾਂ ਨੂੰ ਨਹੀਂ ਪੱਲੇ ਪੈਂਦੀ। ਇਹ ਆਖਦੇ ਨੇ ਤੂੰ ਕੌਣ ਹੈ ਸਾਨੂੰ ਸਮਝਾਉਣ ਵਾਲਾ, ਤੇਰੀ ਕੀ ਮਜਾਲ ਸਾਨੂੰ ਗੱਲਾਂ ਸਮਝਾਵੇਂ। ਇਹ ਤਾਂ ਅਧਿਆਪਕਾਂ ਨੂੰ ਕੁੱਟ-ਕੁੱਟ ਪੈਂਦੇ ਆ। ਕਿੰਨੀਆਂ ਇੱਦਾਂ ਦੀਆਂ ਉਦਾਹਰਨਾਂ ਨੇ ਜਿੱਥੇ ਇੱਕ ਵਿਦਿਆਰਥੀ ਨੇ ਆਪਣੀ ਅਧਿਆਪਕਾ ਨੂੰ ਗੋਲੀ ਮਾਰਤੀ। ਕਿਹੜੀ ਗੱਲ ਕਰਕੇ? ਇਸ ਗੱਲ ਕਰਕੇ ਜੀ ਇਹਨੇ ਸਾਰੀ ਕਲਾਸ ਦੇ ਸਾਹਮਣੇ ਮੈਨੂੰ ਬੇਇੱਜ਼ਤ ਕੀਤਾ। ਪੜ੍ਹਿਆ ਤੂੰ ਨਹੀਂ, ਅਕਲ ਤੈਨੂੰ ਹੈ ਨਹੀਂ, ਗੱਲਬਾਤ ਕਰਨ ਦਾ ਚੱਜ ਤੈਨੂੰ ਨਹੀਂ, ਗੱਲਾਂ ਤੇਰੇ ਸਮਝ ਦੇ ਵਿੱਚ ਨਹੀਂ ਆਉਂਦੀਆਂ। ਹਾਂ, ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਗੋਲੀ ਚਲਾਣੀ ਆਉਂਦੀ ਹੈ। ਟੀਚਰਾਂ ਨੂੰ ਰਾਸਤੇ ਦੇ ਵਿੱਚ ਘੇਰ ਘੇਰ ਕੇ ਕੁੱਟਣਾ, ਇਹ ਅੱਜ ਦੀ ਨੌਜਵਾਨ ਪੀੜ੍ਹੀ ਦੇ ਹਾਲਾਤ ਨੇ। ਝੋਟੇ ਹੀ ਨੇ ਜਿਹੜੇ ਦੇ ਕਿਸੇ ਆਖੇ ਲੱਗਿਆਂ ਲੱਗਦੇ ਚੱਲਦੇ ਨਹੀਂ। ਐਸਿਆਂ ਨੂੰ ਫਿਰ ਸਤਿਗੁਰਾਂ ਆਖਿਆ, ਕਹਿੰਦੇ ਨੇ ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਗੈ ਨਿਤ ਭੇੜ। ਕਿੱਡੀ ਹੈਰਾਨਗੀ ਦੀ ਗੱਲ ਹੈ। ਕਹਿੰਦੇ ਨੇ ਅੱਜ ਤੱਕ ਤਾਂ ਦੇਖਿਆ ਸੀਗਾ ਵੀ ਲੇਲੇ ਭੇਡਾਂ ਨੂੰ ਚੁੰਗਦੇ ਨੇ, ਪਰ ਅੱਜ ਸੰਸਾਰ ਦੇ ਵਿੱਚ ਪੁੱਠੀ ਕਰਾਮਾਤ ਹੋ ਗਈ, ਇੱਥੇ ਭੇਡਾਂ ਲੇਲਿਆਂ ਨੂੰ ਚੁੰਗਣ ਲੱਗੀਆਂ ਹੋਈਆਂ ਨੇ। ਕਿੱਡੀ ਹੈਰਾਨਗੀ ਦੀ ਗੱਲ ਹੈ। ਹੁਣ ਲੇਲਿਆਂ ਨੂੰ ਭੇਡਾਂ ਕਿਵੇਂ ਚੁੰਗ ਰਹੀਆਂ ਨੇ? ਕਿਉਂਕਿ ਗੁਰੂ ਪਿਆਰਿਓ, ਮਨ ਲੇਲਾ ਹੈ, ਮਤ ਮਾਤਾ ਹੈ। ਮਾਤਾ ਮਤ, ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸ਼ੇਖ।
ਮੱਤ ਸਿਆਣੀ ਹੁੰਦੀ ਹੈ, ਮਨ ਨਿਆਣਾ ਹੈ, ਮਨ ਇਆਣਾ ਹੈ, ਮਨ ਚੰਚਲ ਹੈ, ਮਨ ਚਤਰਾਈਆਂ ਕਰਦਾ ਹੈ। ਇਸ ਮਨ ਨੂੰ ਆਪ ਦੀ ਮਾਤਾ ਮੱਤ ਦੇ ਪਿੱਛੇ ਲੱਗ ਕੇ ਚੱਲਣਾ ਚਾਹੀਦਾ ਸੀ ਤਾਂ ਕਿ ਮਨ ਵੀ ਸਿਆਣਾ ਹੋ ਸਕੇ, ਪਰ ਉਲਟਾ ਹੋ ਗਿਆ। ਮੱਤ ਨੇ ਮਨ ਦਾ ਪੱਲਾ ਫੜ ਲਿਆ। ਹੁਣ ਜਿਵੇਂ ਮਨ ਕਹਿੰਦਾ ਆ, ਇਹ ਮੱਤ ਉਵੇਂ ਕਰਦੀ ਹੈ। ਇਸੇ ਕਰਕੇ ਤਾਂ ਗੁਰੂ ਘਰ ਜਾਣ ਦਾ ਮਨ ਨਹੀਂ ਕਰਦਾ, ਨਹੀਂ ਆਉਂਦੇ ਅਗਲੇ। ਮੱਤ ਦੀ ਥੋੜ੍ਹੀ ਸੁਣੀ, ਗੁਰੂ ਦੁਆਰੇ ਹੋਏ ਸੋਝੀ ਪਾਈ ਸੀ। ਇੱਥੇ ਆ ਕੇ ਅਕ-, ਅਕਲ ਆਏਗੀ, ਮੱਤ ਵਿਕਾਸ ਹੋਵੇਗੀ, ਪਰ ਮਨ ਨਹੀਂ ਕਰਦਾ। ਸਭ ਨੂੰ ਪਤਾ ਸਵੇਰੇ ਸੱਜਰੇ ਉੱਠਣਾ ਚਾਹੀਦਾ ਹੈ, ਪਰ ਮਨ ਨਹੀਂ ਕਰਦਾ। ਸਾਰਿਆਂ ਨੂੰ ਪਤਾ ਹੈ ਪੜ੍ਹਾਈ ਲਿਖਾਈ ਕਰਾਂਗੇ ਤੇ ਜੀਵਨ ਦੇ ਵਿੱਚ ਕੁਝ ਬਣ ਸਕਾਂਗੇ, ਪਰ ਮਨ ਨਹੀਂ ਕਰਦਾ। ਸਭ ਨੂੰ ਪਤਾ ਹੈ ਮਾਤਾ ਪਿਤਾ ਦੀ ਸੇਵਾ ਦੇ ਵਿੱਚ ਬੜਾ ਕੁਝ ਪ੍ਰਾਪਤ ਹੋ ਸਕਦਾ ਹੈ, ਪਰ ਮਨ ਨਹੀਂ ਕਰਦਾ। ਸਭ ਨੂੰ ਪਤਾ ਹੈ ਵੀ ਸੇਵਾ ਕਰਨੀ ਚਾਹੀਦੀ ਹੈ, ਸੇਵਾ ਕੀਚੈ ਨਾਮ ਧਿਆਈਐ, ਸੇਵਾ ਵੀ ਕਰਨੀ ਹੈ, ਨਾਮ ਵੀ ਧਿਆਉਣਾ ਹੈ, ਪਰ ਨਾਮ ਧਿਆਉਣ ਦਾ ਮਨ ਨਹੀਂ ਕਰਦਾ, ਸੇਵਾ ਕਰਨ ਦਾ ਮਨ ਨਹੀਂ ਕਰਦਾ, ਪੜ੍ਹਾਈ ਲਿਖਾਈ ਕਰਨ ਦਾ ਮਨ ਨਹੀਂ ਕਰਦਾ। ਇਸ ਕਰਕੇ ਆਪਾਂ ਇਹ ਸਾਰੇ ਕੁਝ ਨਹੀਂ ਕਰਦੇ। ਤੇ ਫਿਰ ਕੀ ਕਰਦੇ ਆ? ਉਹ ਕਰਦੇ ਆ ਜਿਹੜੇ ਕੰਮ ਕਰਨ ਦਾ ਮਨ ਕਰਦਾ ਹੈ। ਮਨ ਕਰਦਾ ਆ ਵੱਧ ਤੋਂ ਵੱਧ ਪੈਸਾ ਛੇਤੀ ਤੋਂ ਛੇਤੀ ਕਮਾਇਆ ਜਾ ਸਕੇ। ਇਸ ਕਰਕੇ ਮੱਤ ਮਨ ਦੇ ਮਗਰ ਲੱਗ ਗਈ ਤੇ ਇਹਨੇ ਚੋਰੀਆਂ ਕਰਨ ਦੇ ਢੰਗ ਅਪਣਾ ਲਏ। ਨਿੱਤ ਨਵੇਂ ਤਰੀਕੇ ਦੀ ਚੋਰੀ, ਨਿੱਤ ਨਵੇਂ ਤਰੀਕੇ ਨਾਲ ਲੁੱਟ ਖੋਹ। ਅੱਜ ਕੱਲ੍ਹ ਤਾਂ ਮਾਡਰਨ ਯੁੱਗ ਦੇ ਅੰਦਰ ਬੜੇ ਐਡਵਾਂਸ ਹੋ ਗਏ ਨੇ ਚੋਰ। ਉਹ ਉਹਨਾਂ ਨੇ ਟੈਕਨੋਲੋਜੀ ਦਾ ਯੂਜ਼ ਕਰਨਾ ਸ਼ੁਰੂ ਕਰਤਾ। ਟੈਕਨੋਲੋਜੀ ਦੀ ਵਰਤੋਂ ਕਰ, ਮਨ ਮੱਤ ਤਾਂ ਵਰਤੋਂ ਹੋ ਰਹੀ ਹੈ ਨਾ, ਦਿਮਾਗ ਤਾਂ ਲੱਗ ਰਿਹਾ ਨਾ ਬੰਦੇ ਦਾ। ਕਿੰਨੇ ਕਿੰਨੇ ਢੰਗ ਨਾਲ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ, ਕਿੰਨੇ ਕੌਨਫੀਡੈਂਸ ਦੇ ਨਾਲ ਗੱਲ ਕਰਦੇ ਨੇ। ਪਰ ਇਹ ਸਾਰੀਆਂ ਚੀਜ਼ਾਂ ਕਿਹਦੇ ਆਖੇ ਲੱਗ ਕੇ ਹੋ ਰਹੀਆਂ ਨੇ? ਮਨ ਦੇ ਆਖੇ ਲੱਗ ਕੇ ਹੋ ਰਹੀਆਂ ਨੇ, ਮੱਤ ਦੇ ਆਖੇ ਲੱਗ ਕੇ ਨਹੀਂ ਹੋ ਰਹੀਆਂ। ਮੱਤ ਮਨ ਦੇ ਪਿੱਛੇ ਚੱਲ ਰਹੀ ਹੈ, ਮਨ ਮੱਤ ਦੇ ਪਿੱਛੇ ਨਹੀਂ ਹੈ। ਐਦਾਂ ਦੀਆਂ ਖੇਡਾਂ ਹੋ ਰਹੀਆਂ ਨੇ। ਐਦਾਂ ਦੇ ਵਿਅੰਗਾਤਮਕ ਗੱਲਾਂ ਵੀ ਗੁਰਬਾਣੀ ਦੇ ਵਿੱਚ ਕੀਤੀਆਂ ਨੇ। ਤੇ ਸੁਥਰੇ ਸ਼ਾਹ ਦਾ ਸੁਭਾਅ ਵੀ ਬੜਾ ਵਿਅੰਗਾਤਮਕ ਹੈ। ਇਸ ਕਰਕੇ ਇੱਕ ਦਿਨ ਸੁਥਰੇ ਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੇ ਸਜੇ ਹੋਏ ਦੀਵਾਨ ਦੇ ਵਿੱਚ ਆਇਆ। ਆ ਕੇ ਸੁਥਰੇ ਸ਼ਾਹ ਨੇ ਕੀ ਕੀਤਾ ਗੁਰਮੁਖ ਪਿਆਰਿਓ, ਜਿਹੜੇ ਜਿਹੜੀਆਂ ਸੰਗਤਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟਾਵਾਂ ਅਰਪਿਤ ਕੀਤੀਆਂ ਨੇ, ਸੁਥਰੇ ਸ਼ਾਹ ਨੇ ਉਹਨਾਂ ਸਾਰੀਆਂ ਭੇਟਾਵਾਂ ਦੇ ਵਿੱਚੋਂ ਇੱਕ ਦੋ ਪੈਸੇ ਚੱਕ ਲਏ। ਦੋ ਪੈਸੇ ਚੱਕ ਕੇ ਸੰਗਤ ਨੂੰ ਵਿਖਾ ਕੇ ਜੇਬ ਦੇ ਵਿੱਚ ਪਾਏ ਤੇ ਦੌੜ ਗਿਆ।
ਸੰਗਤ ਵੇਖਦੀ ਰਹਿ ਗਈ, ਹੱਕੀ ਬੱਕੀ ਰਹਿ, ਇਹ ਕੀ ਬਣਿਆ? ਅਸੀਂ ਸਾਰੇ ਆਪ ਦੀ ਕਿਰਤ ਕਮਾਈ ਦੇ ਵਿੱਚੋਂ ਭੇਟਾਵਾਂ ਸਤਿਗੁਰਾਂ ਦੇ ਚਰਨਾਂ 'ਚ ਰੱਖਦੇ ਹਾਂ, ਆ ਸੁਥਰੇ ਸ਼ਾਹ ਆਇਆ, ਚੱਕ ਕੇ ਲੈ ਗਿਆ, ਇਹਨੂੰ ਫੜੋ। ਪਰ ਸੁਥਰੇ ਸ਼ਾਹ ਕਿੱਥੇ ਹੱਥ ਆਵੇ? ਸੁਥਰੇ ਸ਼ਾਹ ਅੱਜ ਤੱਕ ਛੇਤੀ ਛੇਤੀ ਕਦੇ ਹੱਥ ਆਇਆ ਹੀ ਨਹੀਂ। ਉਸ ਘੜੀ ਉਸ ਪਲ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਹੱਥ ਆਇਆ ਜਦੋਂ ਸੁਥਰੇ ਸ਼ਾਹ ਨੇ ਇਦਾਂ ਦਾ ਕੋਈ ਕੰਮ ਕੀਤਾ ਹੋਵੇ। ਸੰਗਤ ਬੜੀ ਕਚੀਚੀ ਵੜਦੀ ਰਹੀ, ਆ ਲੈਣ ਦੋ, ਜਿੱਦਣ ਹੱਥ ਲੱਗਿਆ ਨਾ ਇਹਨੂੰ ਇਹਦੀ ਖਬਰ ਲਵਾਂਗੇ। ਕੋਈ ਗੱਲ ਨਹੀਂ। ਕੁਝ ਕੁ ਦਿਨਾਂ ਬਾਅਦ ਸੁਥਰੇ ਸ਼ਾਹ ਫੇਰ ਪਿੰਡ ਦੇ ਵਿੱਚ ਪ੍ਰਗਟ ਹੋ ਗਿਆ। ਅਗਲਿਆਂ ਨੇ ਫੜ ਲਿਆ ਗਲਾਵੇਂ ਤੋਂ, ਕੱਪੜੇ ਪਾੜਨ ਤੱਕ ਜਾਣ, ਤੇਰੀ ਹਿੰਮਤ ਕਿਵੇਂ ਹੋਈ ਪੈਸੇ ਚੱਕਣ ਦੀ, ਤੂੰ ਐਵੇਂ ਕਿਵੇਂ ਸਤਿਗੁਰਾਂ ਦੇ ਕੋਲੋਂ ਪੈਸੇ ਚੱਕ ਲਏ, ਤੇਰੀ ਕੀ ਮਜਾਲ। ਚੱਕ ਕੇ ਸੁਥਰੇ ਸ਼ਾਹ ਨੂੰ ਘੜੀਸਦਿਆਂ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੇ ਦਰ ਤੇ ਲੈ ਗਏ। ਮਾਲਕ ਜੀਓ, ਬਹੁਤ ਚੰਬਲਾਇਆ ਹੋਇਆ ਤੁਸੀਂ ਇਹਨੂੰ, ਕੁਝ ਕਹਿੰਦੇ ਨਹੀਂ, ਇਹ ਤੁਹਾਡਾ ਵਿਗਾੜਿਆ ਹੋਇਆ ਹੈ, ਇਹ ਤੁਹਾਡਾ ਲਾਡਾਂ ਦੇ ਨਾਲ ਹੁਣ ਇਹ ਹੱਥ ਦੇ ਵਿੱਚ ਨਹੀਂ ਆਉਂਦਾ, ਕਾਬੂ ਨਹੀਂ ਆਉਂਦਾ, ਇਹਨੂੰ ਪੁੱਛੋ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰ ਪਾਤਸ਼ਾਹ ਆਖਦੇ ਨੇ, ਕੀ ਗੱਲ ਹੋ ਗਈ ਪਿਆਰਿਓ, ਇੰਨਾ ਇੰਨੇ ਗੁੱਸੇ ਦੇ ਵਿੱਚ ਕਿਉਂ ਆ? ਆਖਦੇ ਨੇ ਇਹਨੂੰ ਪੁੱਛੋ, ਇਹ ਉਸ ਦਿਨ ਤੁਹਾਡੇ ਜਿਹੜੇ ਚਰਨਾਂ ਦੇ ਵਿੱਚ ਰੁਪਈਏ ਪੈਸੇ ਪਏ ਸਨ, ਸੰਗਤਾਂ ਦੇ ਮੱਥਾ ਟੇਕੇ ਹੋਏ ਜਿਹੜੇ ਤੁਹਾਡੇ ਨੇ, ਮੇਰੇ ਮਾਲਕ ਜੀ ਇਹਨੇ ਉਹ ਪੈਸੇ ਕਿਉਂ ਚੁੱਕੇ, ਇਹਨੇ ਉਹ ਚੋਰੀ ਕਿਉਂ ਕੀਤੀ, ਹੁਣ ਇਹ ਚੋਰੀ ਕਰਿਆ ਕਰੇਗਾ? ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਖਦੇ ਨੇ, ਸੁਥਰੇ ਸ਼ਾਹ ਦੱਸ ਸੱਚ ਕੀ ਹੈ, ਗੱਲ ਕੀ ਹੋ ਗਈ? ਸੁਥਰੇ ਸ਼ਾਹ ਆਖਦਾ ਹੈ, ਕਹਿੰਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੀ ਚੀਜ਼ ਜਦੋਂ ਆਪਾਂ ਇੱਕ ਵਾਰ ਕਿਸੇ ਨੂੰ ਦੇ ਦਿੰਨੇ ਆ ਤਾਂ ਕੀ ਮੁੜ ਕੇ ਉਹਦੇ ਤੇ ਸਾਡਾ ਅਧਿਕਾਰ ਰਹਿ ਜਾਂਦਾ ਹੈ? ਨਹੀਂ ਰਹਿ ਜਾਂਦਾ ਨਾ। ਸੁਥਰੇ ਸ਼ਾਹ ਕਹਿੰਦਾ ਜਿਹੜੇ ਪੈਸੇ ਤੁਸੀਂ ਸਤਿਗੁਰਾਂ ਦੇ ਅੱਗੇ ਰੱਖ ਦਿੱਤੇ ਉਹ ਹੁਣ ਤੁਹਾਡੇ ਨਹੀਂ, ਉਹ ਹੁਣ ਗੁਰੂ ਦੇ ਹੋ ਗਏ, ਤੁਹਾਡੇ ਨਹੀਂ ਰਹੇ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਸੰਗਤ ਦਾ ਪੈਸਾ, ਨਾ, ਸੰਗਤ ਨੇ ਉਹ ਗੁਰੂ ਨੂੰ ਦੇ ਦਿੱਤਾ, ਹੁਣ ਉਹ ਗੁਰੂ ਦਾ ਪੈਸਾ ਹੈ ਤੇ ਗੁਰੂ ਮੇਰੇ ਪਿਤਾ ਨੇ। ਮੇਰਾ ਤਾਂ ਰੋਟੀ ਪਾਣੀ ਗੁਰੂ ਦੇ ਸਿਰ ਤੇ ਹੀ ਚੱਲਦਾ, ਮੈਂ ਤਾਂ ਇੱਥੇ ਹੀ ਖਾਂਦਾ, ਇੱਥੋਂ ਹੀ ਮੇਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਜੇ ਮੈਂ ਆਪਣੇ ਗੁਰੂ ਦੇ ਕੋਲੋਂ, ਆਪ ਦੇ ਪਿਤਾ ਦੇ ਕੋਲੋਂ ਦੋ ਪੈਸੇ ਲੈ ਵੀ ਲਏ, ਤੁਹਾਡਾ ਢਿੱਡ ਕਿਉਂ ਦੁਖਿਆ ਬਈ? ਤੁਹਾਨੂੰ ਕਾਹਦੀ ਪਰੇਸ਼ਾਨੀ ਹੈ? ਔਰ ਤੁਸੀਂ ਮੇਰੇ ਤੇ ਇਹ ਇਲਜ਼ਾਮ ਕਿੱਦਾਂ ਲਾ ਸਕਦੇ ਹੋ ਵੀ ਮੈਂ ਚੋਰੀ ਕੀਤਾ ਹੈ? ਜੇ ਮੈਂ ਚੋਰੀ ਕੀਤੇ ਹੁੰਦੇ ਤਾਂ ਮੈਂ ਚੋਰੀਓਂ ਚੱਕ ਕੇ ਜੇਬ 'ਚ ਪਾਉਂਦਾ। ਮੈਂ ਆਪਣੇ ਪਿਤਾ ਦੇ ਕੋਲੋਂ ਦੋ ਪੈਸੇ ਚੱਕੇ, ਮੈਂ ਆਪ ਦੇ ਪਿਤਾ ਕੋਲੋਂ ਦੋ ਪੈਸੇ ਚੱਕਣ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਦਿਖਾਏ, ਫਿਰ ਮੈਂ ਜੇਬ 'ਚ ਪਾਏ, ਫਿਰ ਮੈਂ ਆਪ ਦੇ ਕੰਮ ਚਲਿਆ ਗਿਆ।
ਜੇਕਰ ਮੈਂ ਆਪਦੇ ਪਿਤਾ ਦੇ ਕੋਲੋਂ ਦੋ ਪੈਸੇ ਲੈ ਵੀ ਲਏ ਤੇ ਇਹਦੇ 'ਚ ਮੈਂ ਕਿਸੇ ਦਾ ਕੀ ਮਾੜਾ ਕਰਤਾ? ਫਿਰ ਸੁਥਰੇ ਸ਼ਾਹ ਨੇ ਅਗਲਾ ਸਵਾਲ ਪੁੱਛਿਆ, ਕਹਿੰਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੱਥੇ ਟੇਕਣੇ ਆ ਦੋ ਦੋ ਪੈਸਿਆਂ ਦੇ, ਤੇ ਉਹਨਾਂ ਦੋਵਾਂ ਪੈਸਿਆਂ ਦੇ ਉੱਪਰ ਵੀ ਤੁਹਾਡੀ ਪੂਰੀ ਨਿਗਾਹ ਗੜੋਈ ਹੋਈ ਹੈ। ਕਦੇ ਆਪ ਦਿਆਂ ਘਰਾਂ 'ਚ ਤੇ ਆਪ ਦੀਆਂ ਜੇਬਾਂ ਦੇ ਵਿੱਚ ਪਏ ਹੋਏ ਪੈਸਿਆਂ ਵੱਲ ਝਾਤ ਮਾਰੀ? ਕਿੰਨਾ ਕਿੰਨਾ ਇਕੱਠਾ ਕਰੀ ਬੈਠੇ ਹੋ, ਕਿੰਨਾ ਕਿੰਨਾ ਸਾਂਭੀ ਬੈਠੇ ਹੋ। ਸਤਿਗੁਰਾਂ ਦੇ ਦਰ ਤੇ ਆ ਕੇ ਅਰਦਾਸ ਕਰਦੇ ਹੋ, ਪਾਤਸ਼ਾਹ ਦੇਹ ਅਰੋਗਤਾ ਬਖਸ਼ ਦਿਓ, ਪਾਤਸ਼ਾਹ ਜੀ ਕਾਰੋਬਾਰਾਂ ਦੇ ਵਿੱਚ ਵਾਧੇ ਬਰਕਤਾਂ ਦੇ ਦਿਓ, ਮਾਲਕ ਜੀ ਨਵੇਂ ਕਾਰੋਬਾਰ ਆਰੰਭ ਕਰਾ ਦਿਓ, ਮਾਲਕ ਜੀ ਘਰ-ਬਾਰ ਬਣਵਾ ਦਿਓ, ਮਾਲਕ ਜੀ ਉਹ ਦੇ ਦਿਓ, ਉਹ ਦੇ ਦਿਓ, ਆਹ ਦੇ ਦਿਓ, ਤੇ ਬਦਲੇ ਦੇ ਵਿੱਚ ਦੋ ਪੈਸੇ ਰੱਖਣ ਲੱਗਿਆਂ ਸ਼ਰਮ ਨਹੀਂ ਆਉਂਦੀ? ਸਤਿਗੁਰ ਪਾਤਸ਼ਾਹ ਜੀ ਦੇ ਕੋਲੋਂ ਮੰਗਣਾ ਇੰਨਾ ਕੁਝ ਹੈ, ਲੈਣਾ ਇੰਨਾ ਕੁਝ ਹੈ, ਤੇ ਬਦਲੇ ਦੇ ਵਿੱਚ ਬਸ ਆਹ ਦੋ ਕੁ ਪੈਸੇ ਰੱਖ ਕੇ ਤੇ ਤੁਰ ਜਾਂਦੇ ਹੋ। ਤੁਸੀਂ ਆਪ ਵੀ ਮਾੜਾ ਮੋਟਾ ਖਿਆਲ ਕਰੋ, ਗੁਰੂ ਸਾਹਿਬ ਦੇ ਟੀਚੇ ਤੁਹਾਡੇ ਲਈ ਕਿੰਨੇ ਵੱਡੇ ਨੇ, ਸਤਿਗੁਰ ਪਾਤਸ਼ਾਹ ਤੁਹਾਡੇ ਲਈ ਕਿੰਨੇ ਵੱਡੇ ਕਾਰਜ ਕਰਨਾ ਚਾਹੁੰਦੇ ਨੇ, ਇਹਨਾਂ ਦੇ ਮਨੋਰਥ ਕਿੰਨੇ ਵੱਡੇ ਨੇ। ਸਲਤਨਤ ਦੇ ਨਾਲ ਟੱਕਰੇ ਨੇ। ਤੁਹਾਡਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਅੱਜ ਤੱਕ ਗੁਰੂ ਘਰ ਨੇ ਕਿੰਨੇ ਕਾਰਜ ਕੀਤੇ। ਤੁਹਾਡੇ ਪਾਣੀਆਂ ਦੀ ਲੋੜਾਂ ਦੇ ਲਈ ਸਰੋਵਰਾਂ ਦੀ ਉਸਾਰੀ ਹੋਈ ਹੈ, ਖੂਹਾਂ ਦੀ ਉਸਾਰੀ ਹੋਈ, ਤੁਹਾਨੂੰ ਸਾਂਝੇ ਥਾਂ ਧਰਮਸ਼ਾਲਾਵਾਂ ਬਣਾ ਕੇ ਦਿੱਤੀਆਂ, ਤੁਹਾਡੇ ਲਈ ਨਵਿਆਂ ਨਗਰਾਂ ਦੀ ਉਸਾਰੀ ਹੋਈ, ਤੁਹਾਡੇ ਲਈ ਆ ਅਨੰਦਪੁਰ ਸਾਹਿਬ ਦੀ ਵੀ ਉਸਾਰੀ ਹੋਈ, ਕੀਰਤਪੁਰ ਸਾਹਿਬ ਦੀ ਉਸਾਰੀ ਹੋਈ, ਤੁਹਾਡੇ ਲਈ ਅੰਮ੍ਰਿਤਸਰ ਸਾਹਿਬ ਨਗਰ ਵਸਿਆ, ਤੁਹਾਡੇ ਲਈ ਗੋਇੰਦਵਾਲ ਵਸਿਆ, ਤੁਹਾਡੇ ਲਈ ਕਰਤਾਰਪੁਰ ਵਸਿਆ। ਉਹ ਸਾਰੇ ਕਾਰਜ ਜਿਹੜੇ ਸਮਾਜ ਦੀ ਸੇਵਾ ਦੇ ਨੇ, ਜਿਹੜੇ ਬਿਮਾਰੀਆਂ ਦਾ ਰੋਗਾਂ ਨੂੰ ਦੂਰ ਕਰਨ ਦੇ ਲਈ ਦਵਾਖਾਨਾ ਖੋਲ੍ਹਿਆ, ਇਹਦੇ 'ਚ ਜਿਹੜੀਆਂ ਕੀਮਤੀ ਤੋਂ ਕੀਮਤੀ ਜੜੀਆਂ ਬੂਟੀਆਂ ਆਉਂਦੀਆਂ ਨੇ, ਦਵਾਈਆਂ ਆਉਂਦੀਆਂ ਨੇ, ਮੁਫਤ ਦੇ ਵਿੱਚ ਸੰਗਤ ਦਾ ਇਲਾਜ ਹੁੰਦਾ ਏ। ਇਹ ਦਵਾਖਾਨਾ ਕਾਹਦੇ ਸਿਰ 'ਤੇ ਚੱਲਦਾ ਹੈ? ਇਹ ਨਵੇਂ ਨਵੇਂ ਵੱਡੇ ਵੱਡੇ ਕਾਰਜ ਕਾਹਦੇ ਸਿਰ 'ਤੇ ਉਲੀਕੇ ਜਾਂਦੇ ਨੇ? ਇਹ ਜਿਹੜੀਆਂ ਫੌਜਾਂ ਸਿਰਜੀਆਂ ਨੇ, ਇਹ ਘੋੜ ਸਵਾਰ ਨੇ, ਇਹ ਜਿਹੜੇ ਘੋੜੇ ਨੇ, ਇਹ ਜਿਹੜੇ ਇੱਕ ਤੋਂ ਇੱਕ ਸ਼ਸਤਰ ਗੁਰੂ ਦਰਬਾਰ ਦੇ ਵਿੱਚ ਆਏ ਨੇ, ਇਹ ਕਾਹਦੇ ਸਿਰ 'ਤੇ ਆਉਣਗੇ? ਅੱਗੇ ਤੁਹਾਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਆਜ਼ਾਦੀ ਦੇਣੀ ਹੈ, ਰਾਜ ਭਾਗ ਤੁਹਾਨੂੰ ਸਤਿਗੁਰਾਂ ਨੇ ਸੌਂਪਣਾ ਹੈ, ਇਹ ਕਾਹਦੇ ਸਿਰ ਤੇ ਸਿਰਜਣਾ ਹੈ?
ਦੋ ਪੈਸਿਆਂ ਦਾ ਮੱਥਾ ਟੇਕ ਕੇ ਤੇ ਅਸੀਂ ਸਤਿਗੁਰਾਂ ਦੇ ਕੋਲੋਂ ਸਾਰਾ ਕੁਝ ਹੀ ਮੰਗੀ ਜਾਂਦੇ ਹਾਂ। ਤੇ ਉਹ ਦੋ ਪੈਸੇ ਦੇ ਉੱਪਰ ਵੀ ਤੁਸੀਂ ਇੱਲ ਵਾਂਗ ਨਿਗਾਹ ਗੜਾ ਕੇ ਰੱਖੀ ਹੈ। ਜੇ ਕਿਸੇ ਸਿੱਖ ਨੇ ਸਤਿਗੁਰਾਂ ਦੇ ਕੋਲੋਂ, ਆਪ ਦੇ ਪਿਤਾ ਦੇ ਕੋਲੋਂ ਪੈਸੇ ਲੈ ਲਏ ਤੇ ਤੁਹਾਡਾ ਢਿੱਡ ਪੀੜ ਹੋਇਆ। ਜਿਨ੍ਹਾਂ ਦੇ ਮਨਸੂਬੇ ਵੱਡੇ ਹੁੰਦੇ ਨੇ, ਜਿਨ੍ਹਾਂ ਦੇ ਟੀਚੇ ਵੱਡੇ ਹੁੰਦੇ ਨੇ ਨਾ, ਉਹ ਆ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਹੀਂ ਗੌਰ ਕਰਦੇ ਹੁੰਦੇ। ਜਿਨ੍ਹਾਂ ਨੇ ਰਾਜ ਪ੍ਰਾਪਤ ਕਰਨਾ ਹੁੰਦਾ ਏ, ਉਹ ਘਰ ਦੇ ਵਿੱਚ ਕਲੇਸ਼ ਨਹੀਂ ਖੜੇ ਕਰਦੇ, ਉਹ ਨਿੱਕੀਆਂ ਨਿੱਕੀਆਂ ਲੜਾਈਆਂ, ਉਹ ਭਰਾ ਮਾਰੂ ਲੜਾਈਆਂ ਦੇ ਵਿੱਚ ਨਹੀਂ ਉਲਝਦੇ ਹੁੰਦੇ, ਉਹ ਇਹਨਾਂ ਚੀਜ਼ਾਂ ਤੋਂ ਬਚਾਅ ਕਰਦੇ ਨੇ। ਜਿਹੜਾ ਬੰਦਾ ਅੰਦਰੋਂ ਧਰਮੀ ਹੁੰਦਾ ਹੈ ਨਾ, ਉਹ ਆ ਨਿੱਕੀਆਂ ਨਿੱਕੀਆਂ ਕੀਮਤਾਂ ਦੇਖ ਕੇ ਡਾਵਾਂ ਡੋਲ ਨਹੀਂ ਹੋਇਆ ਕਰਦਾ। ਤੁਹਾਨੂੰ ਕੀ ਹੋ ਗਿਆ ਸਾਰਿਆਂ ਨੂੰ? ਇੱਕ ਹੋਰ ਸਵਾਲ ਹੈ ਮੇਰਾ ਆਪ ਜੀ ਸਾਰਿਆਂ ਦੇ ਅੱਗੇ। ਸਵਾਲ ਕੀ ਹੈ? ਸੁਥਰੇ ਸ਼ਾਹ ਕਹਿੰਦਾ, ਜਿੱਦਣ ਮੈਂ ਦੋ ਪੈਸੇ ਚੱਕੇ ਸਨ ਉਹ ਦਿਨ ਕਿਹੜਾ ਸੀ? ਸਾਰਿਆਂ ਨੇ ਬਿਆਨ ਕਰ ਦਿੱਤਾ ਵੀ ਫਲਾਣੇ ਫਲਾਣੇ ਦਿਨ ਤੂੰ ਪੈਸੇ ਚੱਕੇ ਸੀ। ਸੁਥਰੇ ਸ਼ਾਹ ਕਹਿੰਦਾ, ਚਲੋ ਫਿਰ ਮੈਨੂੰ ਇੱਕ ਹੋਰ ਗੱਲ ਦਾ ਜਵਾਬ ਦਿਓ, ਉਦਣ ਮੇਰੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੁਹਾਨੂੰ ਕੀ ਉਪਦੇਸ਼ ਦ੍ਰਿੜ ਕਰਾ ਰਹੇ ਸੀ? ਸਤਿਗੁਰ ਪਾਤਸ਼ਾਹ ਕੀ ਬਚਨ ਕਰ ਰਹੇ ਸਨ? ਇੱਕ ਵੀ ਗੁਰੂ ਦਾ ਸਿੱਖ ਨਹੀਂ ਜਿਹਨੇ ਖੜੇ ਹੋ ਕੇ ਕਿਹਾ ਹੋਵੇ ਵੀ ਉਦਣ ਗੁਰੂ ਪਾਤਸ਼ਾਹ ਜੀ ਇਹ ਬਚਨ ਕਹਿ ਰਹੇ ਸਨ। ਕਿੱਡੀ ਹੈਰਾਨਗੀ ਦੀ ਗੱਲ ਹੈ, ਕਿੱਡੀ ਹਾਸੋਹੀਣੀ ਗੱਲ ਹੈ। ਸੁਥਰੇ ਸ਼ਾਹ ਜ਼ੋਰ ਜ਼ੋਰ ਦੀ ਹੱਸ ਪਿਆ, ਕਹਿੰਦਾ ਪਾਤਸ਼ਾਹ ਜੀ ਆਹ ਦੇਖੋ, ਇਹ ਤੁਹਾਡੇ ਸਿੱਖ ਥੋੜੀ ਨੇ, ਇਹ ਤਾਂ ਮੇਰੇ ਸਿੱਖ ਨੇ। ਸਿੱਖ ਸੰਗਤਾਂ ਕਹਿੰਦੀਆਂ ਕਿਉਂ? ਕਹਿੰਦੇ ਪਾਤਸ਼ਾਹ ਜੀ ਆਹ ਦੇਖੋ, ਇਹਨੂੰ ਤੁਹਾਡੀਆਂ ਇਹਨਾਂ ਨੂੰ ਤੁਹਾਡੀਆਂ ਗੱਲਾਂ ਯਾਦ ਨਹੀਂ, ਤੁਸੀਂ ਕੀ ਬਚਨ ਬਖਸ਼ਿਸ਼ ਕੀਤਾ, ਕੀ ਉਪਦੇਸ਼ ਦ੍ਰਿੜ ਕਰਾਇਆ, ਤੁਹਾਡੀ ਬਾਣੀ ਕੀ ਕਹਿੰਦੀ ਹੈ, ਇਹਨਾਂ ਨੂੰ ਕੱਖ ਨਹੀਂ ਪਤਾ। ਇਹਨਾਂ ਨੂੰ ਇਹ ਪਤਾ ਵੀ ਸੁਥਰੇ ਸ਼ਾਹ ਨੇ ਦੋ ਪੈਸੇ ਚੱਕੇ ਸੀ, ਇਹਨਾਂ ਨੂੰ ਮੇਰਾ ਪਤਾ ਹੈ, ਇਹਨਾਂ ਨੂੰ ਮੇਰੇ ਕਰਮ ਦਾ ਪਤਾ, ਮੈਂ ਕੀ ਹਰਕਤ ਕਰਕੇ ਗਿਆ ਉਹ ਸਭ ਯਾਦ ਹੈ। ਤੁਸੀਂ ਕੀ ਕਿਹਾ, ਤੁਸੀਂ ਕੀ ਕੀਤਾ, ਤੁਸੀਂ ਕੀ ਕਰ ਰਹੇ ਸੀ, ਇਹਨਾਂ ਨੂੰ ਕੱਖ ਯਾਦ ਨਹੀਂ। ਇਹ ਤਾਂ ਮੇਰੇ ਸਿੱਖ ਨੇ, ਮੇਰੇ ਹਵਾਲੇ ਕਰ ਦਿਓ। ਸਿੱਖਾਂ ਦੀਆਂ ਸ਼ਕਲਾਂ ਉਸੇ ਵੇਲੇ ਸੰਗਤਾਂ ਦੀਆਂ ਸ਼ਕਲਾਂ ਨੀਵੀਆਂ ਹੋ ਗਈਆਂ, ਸਿਰ ਨੀਵੇਂ ਕਰ ਲਏ ਵੀ ਇਹ ਅਸੀਂ ਕਰ ਕੀ ਬੈਠੇ। ਸੁਥਰੇ ਸ਼ਾਹ ਕਹਿੰਦਾ, ਜਿਹੜੇ ਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦ੍ਰਿੜ ਕਰਾਏ ਨੇ, ਉਹਨਾਂ ਉਪਦੇਸ਼ਾਂ ਦੇ ਉੱਪਰ ਕੰਮ ਕਰਨਾ ਤੁਹਾਡਾ ਪਹਿਲਾ ਮਨੋਰਥ ਤੇ ਟੀਚਾ ਹੈ। ਉਹਦੇ ਲਈ ਪਹਿਲਾਂ ਸੁਣ ਵੀ ਤਾਂ ਲਓ, ਧਿਆਨ ਕਿੱਥੇ ਹੈ ਤੁਹਾਡਾ? ਧਿਆਨ ਹੈ ਕੌਣ ਆਇਆ, ਕੌਣ ਗਿਆ, ਕਿਹਨੇ ਕਿਹੜੇ ਕੱਪੜੇ ਪਾਏ ਨੇ, ਕਿੱਦਾਂ ਦੇ ਕੱਪੜੇ ਪਾਏ ਨੇ, ਕਿਹੜੇ ਢੰਗ ਨਾਲ ਮੱਥਾ ਟੇਕਿਆ, ਗੋਲਕ ਦੇ ਵਿੱਚ ਪੈਸੇ ਪਾਉਣ ਲੱਗਿਆਂ ਕਿੰਨਿਆਂ ਰੁਪਈਆਂ ਦਾ ਮੱਥਾ ਟੇਕਿਆ, ਪਰਕਰਮਾ ਕਿਵੇਂ ਕੀਤੀ, ਕਿਵੇਂ ਨੱਕ ਰਗੜੇ। ਅਸੀਂ ਜਦੋਂ ਤੱਕ ਉਹ ਆ ਕੇ ਮੱਥਾ ਟੇਕ ਕੇ ਆਪਣੇ ਟਿਕਾਣੇ ਬਹਿੰਦਾ ਨਹੀਂ, ਸਾਡੀ ਨਿਗਾਹ ਉੱਥੇ ਤੱਕ ਹੀ ਗੱਡੀ ਰਹਿੰਦੀ ਹੈ।
ਸਤਿਗੁਰੂ ਕੀ ਕਹਿ ਰਹੇ ਨੇ ਸਾਨੂੰ ਪਤਾ ਹੀ ਨਹੀਂ, ਕਥਾਵਾਚਕ ਕੀ ਕਹਿ ਰਿਹਾ ਸਾਡੀ ਸੁਰਤ ਦੇ ਵਿੱਚ ਹੈ ਨਹੀਂ, ਕੀਰਤਨੀਏ ਕੀ ਕੀਰਤਨ ਗਾਣ ਕਰ ਰਹੇ ਨੇ ਸਾਨੂੰ ਨਹੀਂ ਚੇਤਾ ਰਹਿੰਦਾ। ਸਾਡਾ ਤਾਂ ਧਿਆਨ ਅਗਲੇ ਦੇ ਸੂਟਾਂ 'ਚ ਹੀ ਉਲਝ ਜਾਂਦਾ ਵੀ ਕੀ ਪਾਇਆ ਹੋਇਆ। ਅਸੀਂ ਤਾਂ ਇਹੀ ਦੇਖੀ ਜਾਂਦੇ ਹੁੰਦੇ ਆ ਵੀ ਅੱਜ ਕੌਣ ਕੌਣ ਆਇਆ ਤੇ ਕੌਣ ਕੌਣ ਨਹੀਂ ਆਇਆ। ਮੁੜ ਕੇ ਅਸੀਂ ਘਰਾਂ 'ਚ ਜਾ ਕੇ ਇਹ ਗੱਲ ਥੋੜ੍ਹੀ ਕਰਦੇ ਹਾਂ ਕਿ ਜਿਹੜਾ ਗੁਰੂ ਸਾਹਿਬ ਨੇ ਸ਼ਬਦ ਦਿੱਤਾ, ਜਿਹੜਾ ਭਾਈ ਸਾਹਿਬ ਨੇ ਕੀਰਤਨ ਗਾਇਨ ਕੀਤਾ, ਉਹ ਸ਼ਬਦ ਕਿੱਡਾ ਪਿਆਰਾ, ਉਹਦੇ 'ਚ ਉਪਦੇਸ਼ ਕਿੰਨਾ ਚੰਗਾ। ਅੱਜ ਤੱਕ ਕਦੇ ਕਿਸੇ ਘਰ 'ਚ ਇਹ ਗੱਲ ਹੋਈ? ਅੱਜ ਤੱਕ ਕਦੇ ਕਿਸੇ ਘਰ ਦੇ ਵਿੱਚ ਗੱਲ ਹੋਈ ਵੀ ਕਥਾ ਵਿਚਾਰਾਂ 'ਚ ਆਹ ਵਿਚਾਰ ਬੜਾ ਚੰਗਾ ਲੱਗਾ? ਉੱਥੇ ਗੱਲ ਇਹੋ ਹੀ ਹੁੰਦੀ ਹੈ ਹਰ ਵਾਰ, ਅੱਜ ਫਲਾਣਾ ਨਹੀਂ ਆਇਆ, ਅੱਜ ਢਮਕਾਣਾ ਨਹੀਂ ਆਇਆ, ਮੈਨੂੰ ਤਾਂ ਦਿਖਿਆ ਨਹੀਂ, ਅੱਜ ਫਲਾਣੇ ਦੀ ਨੂੰਹ ਦੇਖੀ ਸੀ ਕਿੱਦਾਂ ਦੀ ਬਣ ਕੇ ਆਈ ਸੀ, ਅੱਜ ਦੇਖਿਆ ਅੱਜ ਪੂਰੇ ਦਾ ਪੂਰਾ ਪਰਿਵਾਰ ਹੀ ਆਇਆ ਸੀ, ਲਿਫਾਫੇ ਭਰ ਕੇ ਲੰਗਰ ਲੈ ਕੇ ਗਏ ਅਗਲੇ। ਆਹ ਹਾਲਾਤ ਨੇ ਸਾਡੇ ਲੰਗਰਾਂ ਤੇ ਸਾਡੀ ਨਿਗਾਹ, ਅੱਜ ਕੀ ਬਣਿਆ ਕੀ ਨਹੀਂ ਬਣਿਆ, ਪ੍ਰਬੰਧਕਾਂ ਨੇ ਚੱਜ ਦੀ ਚੀਜ਼ ਨਹੀਂ ਬਣਾਈ, ਪ੍ਰਬੰਧਕਾਂ ਨੇ ਫੇਰ ਕੱਦੂ ਬਣਾਤਾ, ਪਨੀਰ ਬਣਾਉਣ ਲੱਗਿਆ ਇਹਨਾਂ ਦਾ ਕੀ ਜਾਂਦਾ ਸੀ, ਜਿਹੜਾ ਗੁਰਬਾਣੀ ਗਾਇਨ ਕੀਤਾ ਉਹ ਸੁਣਨ ਲੱਗਿਆ ਤੁਹਾਡਾ ਕੀ ਜਾਂਦਾ ਸੀ, ਉਹ ਤਾਂ ਅਸੀਂ ਵੀ ਕੱਖ ਨਹੀਂ ਸੁਣਿਆ। ਇਹੀ ਗੱਲ ਤਾਂ ਸੁਥਰੇ ਸ਼ਾਹ ਕਹਿ ਰਿਹਾ ਹੈ, ਮਾਲਕ ਜੀ ਤੁਹਾਡਿਆਂ ਦੋਵਾਂ ਪੈਸਿਆਂ ਤੇ ਇਹਨਾਂ ਦੀ ਨਿਗਾਹ ਪੂਰੀ ਗੱਡੀ ਹੋਈ ਹੈ, ਪਰ ਤੁਸੀਂ ਬਚਨ ਕੀ ਬਖਸ਼ਿਸ਼ ਕੀਤੇ ਨੇ ਉੱਥੇ ਕੋਈ ਧਿਆਨ ਨਹੀਂ। ਕਿਵੇਂ ਪਾਰ ਲੰਘਾਂਗੇ? ਪਾਰ ਕੈਸੇ ਪਾਇਬੋ ਰੇ, ਮੋਸਿਓ ਕੋ ਨਾ ਕਹੇ ਸਮਝਾਏ, ਕੋਈ ਦੱਸੇ ਤਾਂ ਸਹੀ ਪਾਰ ਕਿਵੇਂ ਲੰਘੋਗੇ।